ਅਸੀਂ H M I I project ਦੇ ਰੱਖੇ ਗਏ ਸੀਗੇ। ਸਾਨੂੰ ਡੇਢ ਸਾਲ ਹੋ ਗਿਆ ਸਰ। ਤੁਹਾਡੇ ਤੁਸੀਂ ਸਾਡਾ ਆਈ ਵਾਰੀ ਕਵਰ ਕਰਨ ਆਉਂਦੇ ਹੋ, ਸਾਡਾ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਤੁਸੀਂ ਇਸ ਵਾਰੀ ਵੀ ਆਏ ਹੋ। ਤੇ ਇਹ ਤੁਹਾਡੇ ਸਾਹਮਣੇ ਹੀ ਹੈ ਜੀ, ਅਸੀਂ ਛੇ ਮਹੀਨਿਆਂ ਤੋਂ ਲਗਾਤਾਰ ਆ, ਆ, ਇੱਥੇ ਲਾਉਂਦੇ ਹਾਂ ਜੀ ਧਰਨਾ, ਫਿਰ ਸਾਡੀਆਂ ਤਨਖਾਹਾਂ ਪੈਂਦੀਆਂ। ਇਸ ਵਾਰੀ ਵੀ ਅਸੀਂ ਪਿਛਲੀ ਵਾਰੀ ਪਹਿਲਾਂ ਤੁਸੀਂ ਥੋੜੇ ਦਿਨ ਪਹਿਲਾਂ ਕਿਤੇ ਆਏ ਹੋਵੋਗੇ ਵੀ ਪੰਦਰਾਂ ਵੀਹ ਦਿਨ ਪਹਿਲਾਂ, ਉਦੋਂ ਵੀ ਅਸੀਂ ਧਰਨਾ ਲਾਇਆ, ਤੁਹਾਡੇ ਸਾਹਮਣੇ ਹੀ ਸੀ। ਸਿਵਲ ਸਰਜਨ ਦਫ਼ਤਰ ਨੇ ਅ, ਅਫ- ਅਫਸਰ ਨੇ ਇੱਥੇ ਤੁਹਾਨੂੰ ਮੀਡੀਆ ਦੇ ਵਿੱਚ ਬਿਆਨ ਦਿੱਤਾ ਸੀਗਾ ਵੀ ਇਹਨਾਂ ਦੀ ਬੁੱਧਵਾਰ ਤੀਕਰ ਬਜਟ ਆ ਜਾਊਗਾ ਤੇ ਬੁੱਧਵਾਰ ਨੂੰ ਤਨਖਾਹ ਪੈ ਜਾਊਗੀ ਇਹਨਾਂ ਦੀ। ਸਰ, ਇੱਕ ਬੁੱਧਵਾਰ ਗਿਆ ਜੀ, ਦੋ ਬੁੱਧਵਾਰ ਗਏ, ਤਿੰਨ ਬੁੱਧਵਾਰ ਗਏ ਤੇ ਹੁਣ ਅਸੀਂ ਹਾਰ ਕੇ ਅਸੀਂ ਮਹੀਨੇ ਬਾਅਦ ਫੇਰ ਧਰਨਾ ਲਾਇਆ। ਅਸੀਂ ਕਿਹਾ ਵੀ ਚਲੋ ਇੱਕ ਵਾਰੀ ਕੋਈ ਦਸ ਦਿਨ ਲੱਗ ਸਕਦੇ ਆ, ਹਫ਼ਤਾ ਲੱਗ ਸਕਦਾ, ਮਹੀਨਾ ਲੱਗ ਜੂਗਾ, ਪਰ ਹੁਣ ਇੰਨਾ ਤਾਂ ਨਹੀਂ ਸਰ, ਸਾਡੇ ਤੋਂ ਵੀ ਨਹੀਂ ਸਬਰ ਹੁੰਦਾ ਜੀ। ਹੁਣ ਇਹੀ ਆ ਜੋ ਭਾਵੇਂ ਦੀ ਜਦੋਂ ਮਰਜ਼ੀ ਆ, ਹੁਣ ਆਪਾਂ ਪੰਜਾਬ ਸਰਕਾਰ ਦੀ ਲਾ ਲਈਏ ਗੱਲ, ਭਗਵੰਤ ਮਾਨ ਸਾਹਿਬ ਹੈ, ਆਪਦੀ ਉਹਨਾਂ ਦੀ ਤਨਖਾਹ ਨਾ ਪਊਗੀ ਤਾਂ ਕੀ ਉਹ ਗੁਜ਼ਾਰਾ ਕਰ ਲੈਣਗੇ? ਨਹੀਂ ਕਰ ਸਕਦੇ ਨਾ। ਉਵੇਂ ਹੀ ਅਸੀਂ ਅਸੀਂ ਛੇ ਛੇ ਮਹੀਨੇ ਬਾਰਾਂ ਬਾਰਾਂ ਹਜ਼ਾਰ ਪਿੱਛੇ ਧੱਕੇ ਖਾਂਦੇ ਫਿਰਦੇ ਆ ਇੱਥੇ ਤੇ ਪਰ ਫਿਰ ਵੀ ਸਾਨੂੰ ਤਨਖਾਹਾਂ ਨਹੀਂ ਟਾਈਮ ਤੇ ਮਿਲਦੀਆਂ। ਉਹ ਵੀ ਸਾਨੂੰ ਇੱਥੇ ਰੋ ਪਿੱਟ ਕੇ ਫੇਰ ਲੈਣੇ ਪੈਂਦੇ, ਪਹਿਲਾਂ ਇਹਨਾਂ ਦੀ ਜਾਨ ਨੂੰ ਰੋਣਾ ਪੈਂਦਾ ਸਾਨੂੰ, ਫੇਰ ਕਿਤੇ ਤਨਖਾਹਾਂ ਮਿਲਦੀਆਂ ਸਾਨੂੰ।
ਕਿਹਦੇ ਭਰੋਸੇ ਤੇ ਫਿਰ ਤੁਸੀਂ ਮੁਲਤਵੀ ਕੀਤਾ ਸੀ?
ਸਰ, ਅਸੀਂ ਸਿਵਲ ਸਰਜਨ ਅਫਸਰ ਨੇ ਸਾਨੂੰ ਭਰੋਸਾ ਦਿਵਾਇਆ ਸੀ, ਇੱਥੇ ਤੁਹਾਡੇ ਸਾਹਮਣੇ ਮੀਡੀਆ ਦੇ ਵਿੱਚ ਬਿਆਨ ਦਿੱਤੇ ਸੀ ਉਹਨਾਂ ਨੇ ਵੀ ਬੁੱਧਵਾਰ ਤੱਕ ਤਨਖਾਹ ਇਹਨਾਂ ਦਾ ਬਜਟ ਆ ਜਾਊਗਾ, ਜੇ ਨਹੀਂ ਆਇਆ ਤਾਂ ਅਸੀਂ ਇਹਨਾਂ ਦੇ ਨਾਲ ਬੈਠਾਂਗੇ। ਤੇ ਤੁਹਾਡੇ ਸਾਹਮਣੇ ਹੀ ਹੈ ਸਰ, ਦੇਖ ਲਓ ਸਰ, ਬੈਠੇ ਦੀਂਦੇ ਆ ਤਾਂ ਦੱਸ ਦਿਓ ਸਾਨੂੰ।
ਬੈਠੇ ਫਿਰ ਅੱਜ ਤੁਹਾਡੇ ਨਾਲ? ਕੀ ਕਹਿੰਦੇ ਆ ਫਿਰ, ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ?
ਸਰ, ਕਹਿੰਦੇ ਆ ਜੀ, ਕਹਿੰਦੇ ਵੀ ਅੱਜ ਬਜਟ ਆ ਜਾਊਗਾ, ਤੁਸੀਂ ਉੱਠ ਖੜੋ। ਸਰ, ਅਸੀਂ ਹੁਣ ਸਾਡੇ ਤਾਂ ਯਕੀਨ ਕਰਨ ਨੂੰ ਦਿਲ ਨਹੀਂ ਕਰਦਾ ਜੀ, ਕਿਉਂਕਿ ਇੱਕ ਵਾਰੀ ਅਸੀਂ ਯਕੀਨ ਕਰ ਅਸੀਂ ਦੋ ਤਿੰਨ ਵਾਰੀ ਯਕੀਨ ਕਰ ਚੁੱਕੇ ਹਾਂ, ਪਰ ਇੱਕ ਹੁਣ ਅਸੀਂ ਮੀਡੀਆ ਦੇ ਵਿੱਚ ਸਾਡੇ ਨਾਲ ਸਾਡੇ ਸੀਨੀਅਰ ਸੀਗੇ, ਉਹ ਉਹਨਾਂ ਨੇ ਉਹਨਾਂ ਨੇ ਸਾਨੂੰ ਕਿਹਾ ਵੀ ਚਲੋ ਆਪਾਂ ਨੂੰ ਵੱਡਿਆਂ ਦੀ ਗੱਲ ਮੰਨਣੀ ਚਾਹੀਦੀ ਹੈ ਨਾ। ਅਸੀਂ ਮੰਨੀ, ਅਸੀਂ ਉੱਠੇ, ਪਰ ਫਿਰ ਵੀ ਸਾਨੂੰ ਕੀ ਕੁਛ ਵੀ ਨਹੀਂ ਮਿਲਿਆ ਜੀ।
ਕੀ ਲੱਗਦਾ ਹੁਣ ਤੁਹਾਨੂੰ, ਜਿਸ ਤਰ੍ਹਾਂ ਇਹਦਾ ਭਰੋਸਾ ਮਿਲਿਆ ਤੁਹਾਨੂੰ, ਆਜੂ ਕਿਸੇ?
ਸਰ, ਹੁਣ ਤਾਂ ਹੀ ਅਹ, ਸਾਰਾ ਕੁਝ ਆਊਗਾ। ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਹੁਣ ਇੱਥੇ ਆਉਣਾ ਜੀ ਭਗਵੰਤ ਮਾਨ ਸਾਹਿਬ ਨੇ, ਉਹਨਾਂ ਦੇ ਸਾਹਮਣੇ ਅਸੀਂ ਰੋਸ ਪ੍ਰਗਟਾਵਾਂਗੇ ਤੇ ਅਹ, ਬੇਇੱਜ਼ਤੀ ਕਿੰਨੀ ਹੋਗੀ ਹਸਪਤਾਲ ਦੀ। ਉਹਨਾਂ ਦੇ ਚੱਕਰ ਦੇ ਵਿੱਚ ਸਾਡਾ ਅੱਜ ਹੁਣ ਸਾਨੂੰ ਦੋ ਦਿਨ ਲੱਗਣਗੇ, ਸਾਡਾ ਬਜਟ ਆ ਜਾਊਗਾ। ਹੁਣ ਜਿਵੇਂ ਕਹੀ ਜਾਂਦੇ ਨਾ ਅੱਜ ਸ਼ਾਮ ਤੱਕ ਤੁਹਾਡਾ ਬਜਟ ਆ ਜਾਊਗਾ, ਸਰ ਪਹਿਲਾਂ ਕਿਉਂ ਨਹੀਂ ਆਇਆ ਜੀ ਬਜਟ?